ਬਾਬਾ ਦੀਪ ਸਿੰਘ ਜੀ ਨੂੰ ਵਰਦਾਨ ਦਿੱਤਾ ਸੀ, ਦੀਪ ਸਿੰਘਾ, ਤੇਰੇ ਬਾਟੇ ਵਿੱਚੋਂ ਭਾਵੇਂ ਤਿੰਨੇ ਲੋਕ ਛਕ ਲੈਣ, ਤੇਰੇ ਬਾਟੇ 'ਚ ਘਾਟਾ ਨਹੀਂ ਹੋਵੇਗਾ।
ਬੋਲੇ ਸੋ ਨਿਹਾਲ।
ਜਿੱਥੇ ਤੇਰੀਆਂ ਦੇਗਾਂ ਵਰਤਣਗੀਆਂ, ਉੱਥੇ ਸ਼ਹੀਦਾਂ ਦੇ ਪਹਿਰੇ ਲੱਗ ਜਾਣਗੇ। ਗੁਰੂ ਖਾਲਸਾ ਜੀ, ਬਾਬਾ ਪਾਲਾ ਸਿੰਘ ਜੀ ਨੇ ਇਹ ਬਚਨ ਕਹਿਣਾ ਕਹਿਣਾ ਜਿਹੜੇ ਘਰ ਵਿੱਚ ਕੋਈ ਵਿਆਧ ਬਿਮਾਰੀ ਆਦ ਵਿਆਧ ਹੈ, ਉੱਥੇ ਸਲੋਤਰ ਸੁਨਹਿਰਾ ਖੜਾ ਕਰ ਦਿਆ ਕਰੋ, ਵੱਡੀ ਤੋਂ ਵੱਡੀ ਬਲਾ ਦੌੜ ਜਾਏਗੀ। ਉੱਥੇ ਰਗੜਾ ਲਾਇਆ ਕਰੋ। ਸਾਲ ਦੇ ਵਿੱਚ ਗੁਰੂ ਖਾਲਸਾ ਜੀ ਆਪਣੇ ਘਰ ਰਗੜਾ ਲਵਾਇਆ ਕਰੋ। ਤੁਹਾਡੇ ਪਿੰਡ ਦੀਆਂ ਫੌਜਾਂ ਨੇ ਸਾਲ ਦੇ ਵਿੱਚ ਆਪਣੇ ਘਰ ਫੌਜਾਂ ਸੱਦ ਕੇ ਰਗੜਾ ਲਵਾਇਆ ਕਰੋ ਤੇ ਰਸਤਾ ਗੁਰੂ ਕੇ ਸਿੰਘਾਂ ਨੂੰ ਹਾਜ਼ਰ ਕਰਿਆ ਕਰੋ। ਜੇ ਕੋਈ ਆਦ ਵਿਆਧ ਰਹਿ ਜਾਵੇ ਤੇ ਮੇਰਾ ਨਾਮ ਬਿਠਾ ਦਿਓ। ਇੰਨੀ ਗੁਰੂ ਖਾਲਸਾ ਜੀ ਗੁਰੂ ਦੀ ਸ਼ਹੀਦੀ ਦੇਗ ਵਿੱਚ ਬਰਕਤ ਹੈ। ਮਹਾਰਾਜਾ ਰਣਜੀਤ ਸਿੰਘ ਵੇਲੇ ਜਮਰੌਦ ਦਾ ਕਿਲ੍ਹਾ ਨਹੀਂ ਸੀ ਫਤਿਹ ਹੁੰਦਾ। ਕਿਸੇ ਨੇ ਮੁਲਤਾਨ ਦਾ ਲਿਖਿਆ, ਕਿਸੇ ਨੇ ਜਮਰੌਦ ਦਾ ਲਿਖਿਆ। ਤੇ tarna dal ਦੇ ਗੁਰੂ ਖਾਲਸਾ ਜੀ ਅੱਠਵੇਂ ਜਥੇਦਾਰ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ ਸਰਹਾਲੀ ਉਹਨਾਂ ਦਾ ਅੰਗੀਠਾ ਹੈ। ਤੇ ਉਹਨਾਂ ਨੂੰ ਆ ਕੇ ਰਣਜੀਤ ਸਿੰਘ ਨੇ ਬੇਨਤੀ ਕੀਤੀ ਮਹਾਰਾਜੇ ਨੇ, ਮਹਾਰਾਜ ਕਿਲ੍ਹਾ ਨਹੀਂ ਫਤਿਹ ਹੁੰਦਾ, ਗੁਰੂ ਕੇ ਪੰਥ ਖਾਲਸੇ ਦੀ ਆਨ ਸ਼ਾਨ ਦਾ ਸਵਾਲ ਹੈ। ਤੇ ਮਹਾਂਪੁਰਖਾਂ ਨੇ ਕਿਹਾ ਅਸੀਂ ਅੰਮ੍ਰਿਤ ਵੇਲੇ ਰਗੜਾ ਪਾ ਕੇ ਇੱਥੋਂ ਗੋਲਾ ਚਲਾਵਾਂਗੇ, ਤੁਸੀਂ ਉੱਥੇ ਗੋਲਾ ਦਾਗਿਓ ਤੋਪ ਦਾ। ਤੇ ਇਤਿਹਾਸ ਵਿੱਚ ਜ਼ਿਕਰ ਹੈ ਵੀ ਉਸ ਸਮੇਂ ਦੇ ਨਿਹੰਗ ਸਿੰਘ ਬਾਬਾ ਸਾਧੂ ਸਿੰਘ ਜੀ tarna dal ਦੇ ਮੀਤ ਜਥੇਦਾਰ ਸੀ। ਉਹਨਾਂ ਉੱਥੇ ਤੋਪ ਦਾ ਗੋਲਾ ਟਾਈਮ ਮਿਲਾ ਕੇ ਦਾਗਿਆ ਤੇ ਬਾਬਾ ਜੀ ਨੇ ਇੱਥੇ ਗੋਲਾ ਮਾਰਿਆ। ਗੁਰੂ ਖਾਲਸਾ ਜੀ ਜਿਹੜਾ ਕਈ ਮਹੀਨਿਆਂ ਤੋਂ ਕਿਲ੍ਹਾ ਫਤਿਹ ਨਹੀਂ ਹੁੰਦਾ ਸੀ, ਉਹ ਇੱਕੇ ਗੋਲੇ ਨਾਲ ਹੀ ਫਤਿਹ ਹੋ ਗਿਆ। ਇਹ ਗੁਰੂ ਖਾਲਸਾ ਜੀ ਦੇਗ ਦੀ ਕਰਾਮਾਤ ਹੈ, ਇਹ ਗੋਲੇ ਦੀ ਕਰਾਮਾਤ ਹੈ। ਐਵੇਂ ਨਹੀਂ ਨਿਹੰਗ ਸਿੰਘ ਗੋਲਾ ਮਾਰਦੇ। tarna dal ਦੇ ਜਥੇਦਾਰ ਬਾਬਾ ਕੀਰਤਨ ਸਿੰਘ ਜੀ, ਉਹਨਾਂ ਨੇ ਕਿਸੇ ਪੁੱਛਿਆ ਵੀ ਬਾਬਾ ਜੀ ਗੋਲਾ ਮਾਰਨ ਦੀ ਕੀ ਮਰਿਆਦਾ ਹੈ? ਉਹਨਾਂ ਨੇ ਸ਼ਬਦ ਦੱਸਿਆ, ਆਮ ਸੁੱਖਾ ਮਿਰਚਾਂ ਛਾਣ ਕੇ ਸਾਫ ਕੀਆ ਦੋ ਵਾਰ ਨਿਹੰਗ ਸਿੰਘ ਪੜ੍ਹਦੇ ਨੇ।
ਫਿਰ ਉਹਨਾਂ ਨੇ ਮਰਿਆਦਾ ਦੱਸੀ ਵੀ ਪੰਜ ਪੱਤੇ ਸੁੱਖੇ ਦੇ, ਬਦਾਮ, ਲਾਚੀ, ਕਾਲੀ ਮਿਰਚ ਤੇ ਨਾਲ ਖਸਖਾਸ ਪਾ ਲਓ, ਪੰਜ ਚੀਜ਼ਾਂ ਮੇਲ ਲਓ ਜਾਂ ਖੰਡ ਨੂੰ ਪੰਜਵੀਂ ਮੰਨ ਲਓ। ਪੰਜ ਚੀਜ਼ਾਂ ਮੇਲ ਕੇ ਨਾ ਤੇ ਪੰਜਾਂ ਨੂੰ ਰਗੜ ਰਗੜ ਕੇ ਨਾਲ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਏ, ਮੂਲ ਮੰਤਰ ਪੜ੍ਹੀ ਜਾਣਾ ਏ ਜਾਂ ਕੋਈ ਬਾਣੀ ਪੜ੍ਹੀ ਜਾਣੀ ਏ। ਚਿਹਰਾ ਸਜਾ ਕੇ ਰੱਖਣਾ ਏ ਵੀ ਥੁੱਕ ਨਾ ਪਵੇ, ਗੰਦੀ ਵਾੜ ਨਾ ਪਵੇ, ਕਿਉਂਕਿ ਆਪਣੇ ਮੂੰਹਾਂ ਚੋਂ ਵਾੜ ਕਿਹੜੀ ਚੰਗੀ ਨਿਕਲਣੀ ਹੈ, ਗੰਦੀ ਨਿਕਲਣੀ ਹੈ, ਕਿਉਂਕਿ ਇਹ ਗੰਦ ਦੀ ਪੁਤਲਾ ਚ ਹੋਇਆ ਸਰੀਰ, ਗੰਦੀ ਵਾੜ ਨਾ ਪਵੇ, ਰਗੜਾ ਲਾਉਣਾ ਹੈ। ਫਿਰ ਅਰਦਾਸਾ ਕਰਨਾ ਹੈ, ਭੋਗ ਲਾਉਣਾ ਹੈ। ਫਿਰ ਜਿਹੜਾ ਮੋਰਚਾ ਫਤਿਹ ਨਹੀਂ ਨਾ ਹੁੰਦਾ ਉਹਦਾ ਧਿਆਨ ਧਰਨਾ ਹੈ। ਧਿਆਨ ਧਰ ਕੇ ਸ਼ਬਦ ਪੜ੍ਹ ਕੇ ਗੋਲਾ ਦਾਗੋ। ਚਾਲੀ ਦਿਨ ਜਿੱਥੇ ਗੋਲਾ ਵੱਜ ਜਾਵੇ ਉੱਥੇ ਤੇ ਉਹ ਖੋਲਾ ਕਰ ਦਿੰਦਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਚਾਲੀ ਦਿਨ ਗੋਲਾ ਵੱਜ ਜੇ ਖੋਲਾ ਹੋ ਜਾਂਦਾ ਹੈ। ਇਸ ਲਈ ਗੁਰੂ ਖਾਲਸਾ ਜੀ ਇਹਨਾਂ ਨਾਲ ਨਾ ਪੰਗਾ ਨਾ ਲਿਆ ਕਰੋ, ਆੜੇ ਨੀਲੇ ਲੀੜਿਆਂ ਵਾਲੇ ਆ, ਇਹਨਾਂ ਕੋ ਗੋਲਾ ਜਿਹੜਾ ਹੈ ਨਾ ਉਹ ਤੋਪ ਤੋਂ ਵੀ ਭੈੜਾ ਜੀ। ਇਹਨਾਂ ਨੂੰ ਕਹਿੰਦੇ ਤੇ ਤੁਸੀਂ ਸੁੱਖਾ ਪੀਣ ਵਾਲੇ ਜੋ, ਇਹ ਸੁੱਖੇ ਨਾਲ ਹੀ ਮਾਰ ਦਿੰਦੇ ਜੀ, ਫਨਾਹ ਕਰ ਦਿੰਦੇ ਜੀ। ਇਸ ਲਈ ਇਹਨਾਂ ਨਾਲ ਪੰਗਾ ਲੈਣਾ ਚੰਗੀ ਗੱਲ ਨਹੀਂ ਹੈ। ਇਹ ਮਾੜਾ ਵੀ ਕਰ ਦੇਣ ਤਾਂ ਵੀ ਇਹਨਾਂ ਦਾ ਚੰਗਾ ਹੀ ਆਖ ਦਿਓ, ਤਾਂ ਹੀ ਭਲਾ ਹੈ। ਇਹਨਾਂ ਨੂੰ ਨਮੋ ਹੀ ਕਹੋ, ਨਮਸਕਾਰ ਹੀ ਕਰੋ। ਜੇ ਗੁਰੂ ਖਾਲਸਾ ਜੀ ਗੁਰੂ ਕੇ ਪੰਥ ਦੇ ਨਾਲ ਜ਼ਬਾਨ ਕਲਾਮ ਨਾ ਨਾ ਮਿਲੇ ਤੇ ਚੁੱਪ ਕਰ ਜਿਓ, ਇਹਨਾਂ ਨੂੰ ਮਾੜਾ ਨਾ ਆਖੋ, ਕਿਉਂਕਿ ਗੁਰੂ ਕੇ ਜੋ ਹੋਏ, ਗੁਰੂ ਕਲਗੀਧਰ ਪਾਤਸ਼ਾਹ ਨੇ ਲਿਖਿਆ ਹੈ, ਜਿਨ ਕੀ ਰਚਨਾ ਹਮ ਕਰੀ ਆਪ ਆਪਣੇ ਹਾਥ, ਤਿਨ ਕੀ ਸਮਸਰ ਜੋ ਕਰੇ ਜਲ ਜਾਏ ਕੁਲ ਸਾਥ। ਗੁਰਦੇਵ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੀ ਰਚਨਾ ਮੈਂ ਹੱਥੀਂ ਕੀਤੀ ਹੈ, ਜਿਨ੍ਹਾਂ ਨੂੰ ਮੈਂ ਹੱਥੀਂ ਸਾਜਿਆ ਹੈ, ਜਿਹੜਾ ਇਹਨਾਂ ਦੀ ਬਰਾਬਰੀ ਕਰੂਗਾ ਨਾ, ਉਹਨਾਂ ਦੀਆਂ ਸੱਤ ਕੁਲਾਂ ਗਰਕ ਹੋ ਜਾਣਗੀਆਂ। ਏਡੇ ਮਹਾਨ ਹੈ, ਸੱਤ ਕੁਲਾਂ ਗੁਰੂ ਖਾਲਸਾ ਜੀ ਗਰਕ ਕਰ ਦਿੰਦੇ ਨੇ। ਇਸ ਵਾਸਤੇ ਇਹਨਾਂ ਨੂੰ ਤੇ ਨਮਸਕਾਰ ਕਰਨੀ ਬਣਦੀ ਹੈ। ਇਹ ਚੰਗਾ ਕਰ ਦੇਣ, ਮਾੜਾ ਕਰ ਦੇਣ, ਭਲਾ ਹੀ ਆਖੋ ਵੀ ਚੰਗੇ ਜੋ ਤੁਸੀਂ, ਮਾੜਾ ਨਾ ਇਹਨਾਂ ਨੂੰ ਆਖੋ, ਕਿਉਂਕਿ ਇਹ ਗੁਰੂ ਕੇ ਹੋਏ, ਇਹ ਗੁਰੂ ਕਾ ਡਾਢਾ ਪੰਥ ਹੋਇਆ ਹੈ, ਇਹ ਕਰਾਮਾਤਾਂ ਦਾ ਮਾਲਕ ਹੈ। ਗੁਰਦੇਵ ਪਾਤਸ਼ਾਹ ਲਿਖਿਆ ਹੈ, ਤਾਬਿਆ ਚੱਲੇ ਪੰਥ ਕੀ ਲੱਗੇ ਨਾ ਜਮ ਕਾ ਬਾਣ। ਜਿਹੜਾ ਇਹਨਾਂ ਦੀ ਤਾਬਿਆ ਚੱਲੇਗਾ ਨਾ, ਉਹਨਾਂ ਨੂੰ ਜਮਾਂ ਦਾ ਬਾਣ ਨਹੀਂ ਲੱਗੇਗਾ।
ਪੰਥ ਪ੍ਰਕਾਸ਼ ਵਿੱਚ ਰਤਨ ਸਿੰਘ ਭੰਗੂ ਲਿਖਦਾ ਹੈ, ਉਹ ਕਹਿੰਦਾ ਪੰਚ ਭੁਜੰਗੀ ਤੇ ਅਰਦਾਸ ਕਰਾਵੋ, ਜੋ ਬਰ ਚਾਹੋ ਸੋਈ ਬਰ ਪਾਵੋ। ਇਹਨਾਂ ਪੰਜਾਂ ਤੋਂ ਅਰਦਾਸ ਕਰਾਵੋ, ਜੋ ਚਾਹੀਦਾ ਏ ਉਹੋ ਹੀ ਪਾ ਲਓ। ਇੱਕ ਥਾਂ ਰਤਨ ਸਿੰਘ ਭੰਗੂ ਲਿਖਦਾ ਏ ਵੀ ਜਿੱਥੇ ਪੰਜ ਬਹਿ ਜਾਣ ਨਾ, ਉੱਥੇ ਮੱਥਾ ਟੇਕ ਦਿਓ, ਕਿਉਂਕਿ ਇਹ ਗੁਰਦੁਆਰਾ ਹੀ ਹੈ, ਇਹਨਾਂ ਨੂੰ ਗੁਰਦੁਆਰੇ ਦੇ ਬਰਾਬਰ ਹੀ ਜਾਣੋ। ਜਿਹੜੇ ਆ ਪੰਜ ਸੱਤ ਬੈਠੇ ਆ, ਇਹ ਗੁਰਦੁਆਰੇ ਨੂੰ ਘੱਟ ਥੋੜਾ ਹੈ, ਇਹ ਗੁਰਦੁਆਰੇ ਬੈਠਾ ਹੈ। ਇਹਨਾਂ ਦੀ ਪੂਜਾ ਗੁਰੂ ਖਾਲਸਾ ਜੀ ਗੁਰਦੁਆਰੇ ਦੇ ਸਮਾਨ ਰਤਨ ਸਿੰਘ ਭੰਗੂ ਨੇ ਲਿਖੀ ਹੈ। ਤੇ ਭੰਗੂ ਕੋਈ ਗੁਰੂ ਖਾਲਸਾ ਜੀ ਪੱਠੇ ਵੱਢ ਦਾ ਪੁੱਤ ਨਹੀਂ ਸੀ ਵੀ ਤੁਹਾਡੇ ਵਰਗੇ ਜੱਟਾਂ ਬੂਟਾਂ ਦਾ ਪੁੱਤ ਸੀ। ਮਹਿਤਾਬ ਸਿੰਘ ਜਿਹਨੇ ਮੱਸੇ ਰੰਗੜ ਦਾ ਸਿਰ ਵੱਢਿਆ ਹੈ ਨਾ, ਉਹਦਾ ਪੋਤਰਾ ਸੀ ਉਹ। ਤੇ ਸ਼ਾਮ ਸਿੰਘ ਨਾਰੋ ਵਾਲੀ ਅਟਾਰੀ ਵਾਲਾ ਜਿਹਨੂੰ ਕਹਿੰਦੇ, ਉਹਦਾ ਦੋਹਤਾ ਸੀ ਉਹ। ਏਡਾ ਵੱਡਾ ਉਹ ਸ਼ਹੀਦਾਂ ਦਾ ਦੋਹਤਾ ਤੇ ਸ਼ਹੀਦਾਂ ਦਾ ਪੋਤਾ ਸੀ। ਤੇ ਉਹਨੇ ਕਿਹਾ ਜੋ ਮੈਂ ਵੱਡਿਆਂ ਤੋਂ ਸੁਣਿਆ ਹੈ ਮੈਂ ਉਹ ਲਿਖਿਆ ਹੈ, ਮੈਂ ਪੜ੍ਹਿਆ ਲਿਖਿਆ ਨਹੀਂ, ਜੋ ਮੈਂ ਆਪਣੇ ਵੱਡਿਆਂ ਤੋਂ ਸੁਣਿਆ ਹੈ, ਜੋ ਮੈਂ ਦੇਖਿਆ ਹੈ, ਉਹਨੇ ਉਹ ਲਿਖਿਆ ਹੈ। ਇਸ ਵਾਸਤੇ ਗੁਰੂ ਖਾਲਸਾ ਜੀ ਇਹ ਸ਼ਹੀਦਾਂ ਦਾ ਡਾਢਾ ਪੰਥ ਹੈ, ਇਹ ਡਾਢੇ ਪੰਥ ਨੂੰ ਮੱਥਾ ਟੇਕਣਾ ਹੀ ਬਣਦਾ ਹੈ, ਇਹ ਡਾਢੇ ਪੰਥ ਨੂੰ ਮੰਨਣਾ ਹੀ ਬਣਦਾ ਹੈ। ਜਿਹੜੇ ਮੰਨਦੇ ਨੇ ਉਹ ਤਰ ਗਏ। ਬਾਬਾ ਰਾਮ ਸਿੰਘ ਜੀ ਜਿਨ੍ਹਾਂ ਦੀ ਸੇਵਾ ਕੀਤੀ ਹੈ ਨਾ ਬਾਬਾ ਪਾਲਾ ਸਿੰਘ ਜੀ ਨੇ ਨਿਰੰਜਨਪੁਰ ਵਾਲੇ, ਜਦੋਂ ਉਹ ਸੇਵਾ ਨੂੰ ਤੁਰੇ ਨਾ ਬਾਬਾ ਬਿਸ਼ਨ ਸਿੰਘ ਜੀ ਦੀ ਨੂੰ, ਤੇ ਉਹਨਾਂ ਨੇ ਨਿਯਮ ਬਣਾ ਲਿਆ ਵੀ ਰੋਜ਼ ਹੀ ਉਹਨਾਂ ਨੇ ਜਾਣਾ। ਤੇ ਜੱਟ ਗੁਰੂ ਖਾਲਸਾ ਜੀ ਪੱਠੇ ਵੱਢਦਾ ਸੀ ਤੇ ਹਲ ਚਲਾਉਂਦਾ ਸੀ, ਉਹ ਵੇਂਹਦਾ ਸੀ। ਤੇ ਰਤਨ ਸਿੰਘ ਭੰਗੂ ਨੇ ਲਿਖਿਆ ਵੀ ਜੱਟ ਦਾ ਮੂੰਹ ਕੁਹਾੜੇ ਨਾਲ ਪਾੜਿਆ ਹੁੰਦਾ ਏ, ਪਤਾ ਨਹੀਂ ਇਹਨੇ ਕੀ ਆਖ ਦੇਣਾ ਏ, ਪਤਾ ਕੁਛ ਨਹੀਂ ਹੈ ਇਹਨੇ ਵੀ ਇਹਨੇ ਕੀ ਕਹਿ ਦੇਣਾ ਹੈ। ਉਹਨੇ ਨਾ ਬਾਬੇ ਰਾਮ ਸਿੰਘ ਤੇ ਬਾਬੇ ਚਰਨ ਸਿੰਘ ਨੂੰ ਜਾਂਦਿਆਂ ਵੇਖਿਆ, ਉਹਨੇ ਆਵਾਜ਼ ਮਾਰ ਕੇ ਆਖਿਆ, ਰਾਮ ਸਿਆਂ ਇਹ ਕੀ ਬਿਪਤਾ ਛੇੜ ਲਈ ਓ, ਸਾਧ ਦਾ ਅੱਗਾ ਵੀ ਮਾੜਾ ਤੇ ਸਾਧ ਦਾ ਪਿੱਛਾ ਵੀ ਮਾੜਾ, ਇਹਦੇ ਲਾਗੇ ਕਿਉਂ ਲਾਗੇ ਹੋ? ਜੇ ਹੁਣ ਲਾਗੇ ਲਾਗੇ ਹੋ ਨਾ, ਪਿਛਾਂਹ ਨਾ ਹਟਿਓ, ਜੇ ਪਿਛਾਂਹ ਹਟੇ ਤੇ ਇਹਨੇ ਫਨਾਹ ਕਰ ਦੇਣਾ ਏ। ਬਾਬਾ ਬਿਸ਼ਨ ਸੋ ਪੂਰਾ ਬੜਾ ਡਾਢਾ ਬੜਾ ਹੈ।
ਸੱਚੇ ਪਾਤਸ਼ਾਹ ਦੀ ਬਾਣੀ ਚ ਆਉਂਦਾ ਨਾ, ਸੰਤ ਸਰਨ ਜੋ ਜਨ ਪਰੇ ਸੋ ਜਨ ਉਧਰਨਹਾਰ। ਜਿਹੜੇ ਸ਼ਰਨ ਵਿੱਚ ਪੈ ਗਏ ਉਹ ਉਧਰ ਗਏ। ਤੇ ਪਾਠ ਇਦਾਂ ਵੀ ਕਰਦੇ ਨੇ, ਸੰਤ ਸਰਨ ਜੋਜਨ ਪਰੇ, ਸੰਤਾਂ ਦੀ ਸ਼ਰਨ ਤੋਂ ਜੋਜਨ ਪਿਛਾਂਹ ਰਹੋ। ਚਾਰ ਕੋਹ ਦਾ ਜੋਜਨ ਹੁੰਦਾ ਏ। ਜਿਹਨੇ ਬਚਨ ਨਹੀਂ ਮੰਨਣਾ ਉਹ ਲਾਗੇ ਨਾ ਜਾਵੇ, ਤੇ ਜਿਹਨੇ ਬਚਨ ਮੰਨਣਾ ਉਹੋ ਹੀ ਲਾਗੇ ਜਾਵੇ। ਸਤ ਬਚਨ ਸਾਧੂ ਉਪਦੇਸ਼, ਸਾਧੂਆਂ ਦਾ ਉਪਦੇਸ਼ ਕੀ ਆ? ਸਤ ਬਚਨ। ਤੇ ਜਿਹਨੂੰ ਸਤ ਬਚਨ ਨਹੀਂ ਆਖਣਾ ਆਉਂਦਾ ਉਹ ਸਾਧੂ ਦੇ ਨੇੜੇ ਨਾ ਜਾਵੇ। ਇਸ ਵਾਸਤੇ ਗੁਰੂ ਖਾਲਸਾ ਜੀ ਗੁਰੂ ਪੰਥ ਖਾਲਸੇ ਦੇ ਨੇੜੇ, ਮਹਾਂਪੁਰਖਾਂ ਦੇ ਨੇੜੇ ਉਹੋ ਹੀ ਜਾਵੇ ਜਿਹਨੇ ਸਤ ਬਚਨ ਆਖਣਾ ਹੈ। ਸੋ ਧੰਨ ਨੇ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ, ਜਿਹੜੇ ਸਾਡੇ ਨਿਹੰਗ ਸਿੰਘਾਂ ਦੀ ਸੁੱਤੀ ਅਣਖ ਜਗਾ ਗਈ ਆ। ਨਹੀਂ ਤੇ ਗੁਰੂ ਖਾਲਸਾ ਜੀ ਅਸੀਂ ਤੇ ਸੌਂ ਹੀ ਗਏ ਸਾਂ। ਜਿੱਦਾਂ ਉਹ ਦਰਸ਼ਨ ਬਰਾੜ ਹੈ ਸ਼ਾਇਦ ਕੋਈ ਨੇਤਾ, ਉਹਦੀ ਗੱਲ ਬੜੀ ਚੱਲਦੀ ਸੀ ਤੇ ਉਹ ਕਹਿੰਦਾ ਸੀ ਅਸੀਂ ਤੇ ਮਰ ਹੀ ਗਏ ਆ, ਸਿੱਧੂ ਆ ਗਿਆ ਏ ਤੇ ਹੁਣ ਅਸੀਂ ਜੀਣ ਜੋਗੇ ਹੋ ਗਏ ਆ। ਇਦਾਂ ਹੀ ਅਸੀਂ ਤੇ ਨਿਹੰਗ ਸਿੰਘ ਮਰ ਹੀ ਗਏ ਸਾਂ, ਸਾਡੇ 'ਚ ਬਾਬਾ ਪਾਲਾ ਸਿੰਘ ਜੀ ਆਏ, ਉਹ ਸਾਡੀ ਅਣਖ ਜਗਾ ਗਏ ਹੈ। ਉਹ ਦੱਸ ਗਏ ਆ ਵੀ ਨਿਹੰਗ ਸਿੰਘ ਕੀ ਹੁੰਦਾ ਹੈ। ਨਹੀਂ ਤੇ ਸਾਨੂੰ ਤੇ ਬਹੁਤੇ ਸੁੱਖੇ ਪੀਣੇ ਕਹਿੰਦੇ ਸੀ। ਗੁਰੂ ਖਾਲਸਾ ਜੀ ਸਾਡਾ ਹਾਲ ਕੋਈ ਨਹੀਂ ਸੀ, ਕੋਈ ਤੇ ਸਾਡੇ ਆਪਣੇ ਹੀ ਖਰਾਬੀਆਂ ਕਰੀ ਜਾਂਦੇ ਸਨ ਤੇ ਕੁਝ ਲੋਕਾਂ ਦਾ ਵੀ ਇਹੋ ਜਿਹਾ ਰਵੱਈਆ ਹੋ ਗਿਆ ਸੀ, ਕਿਉਂਕਿ ਖਾਲਸੇ ਦੀ ਮਰਿਆਦਾ ਬੜੀ ਕਰੜੀ ਹੈ, ਲੋਕਾਂ ਕੋਲੋਂ ਰੱਖੀ ਨਹੀਂ ਸੀ ਜਾਂਦੀ। ਤੇ ਉਹਨਾਂ ਨੇ ਇੱਕੋ ਸੁੱਖਾ ਹੀ ਸੁੱਖਾ, ਸੁੱਖਾ ਹੀ ਸੁੱਖਾ, ਸੁੱਖਾ ਹੀ ਗੁਰੂ ਖਾਲਸਾ ਜੀ ਸਾਡਾ ਪ੍ਰਧਾਨ ਕਰ ਦਿੱਤਾ, ਭਾਵੇਂ ਆਪ ਜੋ ਮਰਜ਼ੀ ਗੰਦ ਮੰਦ ਖਾਈ ਜਾਣ। ਸੁੱਖਾ ਤੇ ਇੱਕ ਔਸ਼ਧੀ ਹੈ, ਇਹਦਾ ਸੇਵਨ ਠੀਕ ਢੰਗ ਤਰੀਕੇ ਨਾਲ ਕੀਤਾ ਜਾਵੇ। ਹੁਣ ਜਿਹੜੀ ਚੀਜ਼ ਬੂੰਦਾਂ ਨਾਲ ਪੀਣ ਵਾਲੀ ਹੈ ਉਹਨੂੰ ਘੁੱਟਾਂ ਨਾਲ ਪੀਓਗੇ, ਕਮਲਿਆਂ ਤੇ ਉਹਨੇ ਕਰਨਾ ਹੀ ਹੈ। ਇਹ ਚੀਜ਼ ਹੈ ਬੂੰਦਾਂ ਨਾਲ ਪੀਣ ਵਾਲੀ। ਇੰਗਲੈਂਡ ਕਿੱਡਾ ਮਾਰਸ਼ਲ ਦੇਸ਼ ਹੈ, ਕਿੰਨੇ ਦੇਸ਼ਾਂ ਤੇ ਉਹਨੇ ਰਾਜ ਕੀਤਾ ਹੈ। ਉੱਥੋਂ ਦੇ ਮੇਰੇ ਵਿਦਿਆਰਥੀ, ਤੇ ਮੈਂ ਉਹਨਾਂ ਨੂੰ ਕਿਹਾ ਵੀ ਯਾਰ ਮੈਨੂੰ ਤੇ ਆਹ ਸ਼ੂਗਰ ਜੀ ਹੋ ਗਈ ਆ ਤੇ ਇਹ ਬੜਾ ਭੈੜਾ ਰੋਗ ਆ। ਤੇ ਉਹ ਕਹਿੰਦੇ ਇਹਦਾ ਤੇ ਇਲਾਜ ਹੀ ਬੜਾ ਸੌਖਾ ਹੈ, ਸੁੱਖਾ ਪੀਆ ਕਰੋ। ਮੈਂ ਕਿਹਾ ਇਹ ਮੈਨੂੰ ਤੇ ਪਚਦਾ ਨਹੀਂ, ਮੈਂ ਤੁਬਕਾ ਵੀ ਪੀ ਲਾਂ ਤੇ ਮੈਂ ਗੁੰਮ ਜਿਹਾ ਹੀ ਹੋ ਜਾਂਦਾ, ਮੈਨੂੰ ਨਹੀਂ ਇਹ ਪਚਦਾ। ਉਹ ਕਹਿੰਦੇ ਡਾਕਟਰਾਂ ਨੇ ਦਵਾਈ ਬਣਾ ਦਿੱਤੀ ਹੈ, ਉਹਦਾ ਨਾਂ ਹੈ ਸੀ ਬੀ ਡੀ ਤੇਲ। ਉਹਨਾਂ ਨੇ ਮੈਨੂੰ ਚੇਚਾ ਭੇਜਿਆ। ਉਹ ਕਹਿੰਦੇ ਇਹ ਤੁਬਕਿਆਂ ਨਾਲ ਪੀਣਾ ਹੈ, ਸੁਰਮਚੂਜਾ ਲੱਗਾ ਹੈ, ਇਹਦਾ ਇੱਕ ਤੁਬਕਾ ਸਵੇਰੇ ਤੇ ਇੱਕ ਤਕਾਲਾਂ ਨੂੰ ਪੀਣਾ ਹੈ, ਤੁਹਾਡਾ ਰੋਗ ਗੁੰਮ ਹੋ ਜਾਏਗਾ। ਇਹੋ ਜਿਹੀ ਔਸ਼ਧੀ ਹੈ।
ਚੰਡੀਗੜ੍ਹ ਗੁਰੂ ਖਾਲਸਾ ਜੀ ਇੱਕ ਡਾਕਟਰ ਹੈ, ਉਹਨਾਂ ਦੇ ਪੰਜ ਹਸਪਤਾਲ ਨੇ ਬੜੇ ਬੜੇ ਵੱਡੇ। ਚੰਡੀਗੜ੍ਹ ਸਾਰਾ ਪਰਿਵਾਰ ਹੀ ਡਾਕਟਰਾਂ ਦਾ ਹੈ। ਤੇ ਮੇਰੇ ਕੋਲ ਉਹ ਆਏ, ਉਹਨਾਂ ਨੇ ਬਚਨ ਬਿਲਾਸ ਕੀਤੇ, ਚੰਗੀ ਗੁਰੂ ਘਰ ਦੇ ਉੱਪਰ ਉਹ ਸ਼ਰਧਾ ਰੱਖਦੇ ਨੇ। ਤੇ ਉਹਨਾਂ ਦਾ ਫੋਨ ਆਇਆ, ਉਹ ਕਹਿਣ ਲੱਗੇ ਵੀ ਤੁਸੀਂ ਨਿਹੰਗ ਸਿੰਘ ਸੁੱਖਾ ਰਗੜਦੇ ਹੋ ਤੇ ਬੋਰੀ ਇੱਕ ਸੁੱਖੇ ਦੀ ਮੈਨੂੰ ਵੀ ਦੇ ਕੇ ਜਾਓ। ਹਾਂ, ਵੱਡਾ ਡਾਕਟਰ, ਪੰਜਾਂ ਹਸਪਤਾਲਾਂ ਦਾ ਮਾਲਕ। ਤੇ ਮੈਂ ਉਹਨੂੰ ਆਖਿਆ ਵੀ ਤੁਸੀਂ ਕੀ ਕਰਨੀ ਹੈ? ਉਹ ਕਹਿੰਦੇ ਇਹਦੇ ਵਰਗੀ ਦਵਾਈ ਕੋਈ ਨਹੀਂ ਹੈ। ਮੈਂ ਥੋੜ੍ਹਾ ਜਿਹਾ ਮਹਿਸੂਸ ਕੀਤਾ ਵੀ ਸ਼ਾਇਦ ਇਹਨਾਂ ਟੀਚਰ ਜੀ ਕੀਤੀ ਹੋਵੇ। ਉਹ ਕਹਿੰਦੇ ਨਹੀਂ, ਸਾਨੂੰ ਬੰਦੇ ਦਿਓ, ਅਸੀਂ ਅਫਰੀਕਾ ਵਿੱਚ ਵੀ ਹਸਪਤਾਲ ਬਣਾਇਆ ਹੈ, ਉੱਥੇ ਸੁੱਖੇ ਦਾ ਤੇਲ ਬਣਦਾ ਹੈ, ਟ੍ਰੇਨਿੰਗ ਅਸੀਂ ਦਿੰਦੇ ਹਾਂ ਤੇ ਸੁੱਖੇ ਦਾ ਤੇਲ ਬਣਾ ਬਣਾ ਕੇ ਤੇ ਆਪਾਂ ਵੇਚਿਆ ਕਰੀਏਗਾ ਤੇ ਨਿਹੰਗ ਸਿੰਘਾਂ ਨੂੰ ਕਾਰੋਬਾਰ ਵੀ ਮਿਲ ਜੇਗਾ ਤੇ ਆਪਾਂ ਸਾਂਝੀ ਫੈਕਟਰੀ ਬਣਾ ਲਈਏ, ਰਗੜੀ ਇਹਨਾਂ ਜਾਣਾ ਹੈ, ਬੋਤਲਾਂ 'ਚ ਅਸੀਂ ਭਰੀ ਜਾਵਾਂਗੇ। ਉਹ ਪਿੱਛੋਂ ਗੁਰੂ ਖਾਲਸਾ ਜੀ ਲੋਕਡਾਊਨ ਜਿਹਾ ਲੱਗ ਗਿਆ ਤੇ ਉਹ ਗੱਲ ਉੱਥੇ ਦੀ ਉੱਥੇ ਹੀ ਰਹਿ ਗਈ। ਇਹ ਸੱਚੀ ਗੱਲ ਹੈ। ਸੰਤ ਪ੍ਰਕਾਸ਼ ਸਿੰਘ ਉਹ ਡਾਕਟਰ ਦਾ ਨਾਮ ਹੈ, ਉਹਦੇ ਭੁਜੰਗੀ ਦਾ ਨਾਮ ਨਵਤੇਜ ਸਿੰਘ ਹੈ, ਡਾਕਟਰ ਹੈ ਉਹ ਵੀ ਬਹੁਤ ਤਕੜਾ, ਅਫਰੀਕਾ ਦਾ ਹਸਪਤਾਲ ਹੈ। ਹੁਣ ਵੀ ਨੰਬਰ ਹੈਗਾ, ਕਿਸੇ ਲੈਣਾ ਤਾਂ ਲੈ ਕੇ ਗੱਲ ਵੀ ਕਰ ਲਿਓ ਵੀ ਕਿਤੇ ਐਵੇਂ ਤਾਂ ਨਹੀਂ ਮੈਂ ਕਹੀ ਜਾਂਦਾ, ਆਪਣਾ ਦਰਿਆਫਤ ਕਰ ਲਿਓ। ਗੁਰੂ ਖਾਲਸਾ ਜੀ ਏਡੀ ਮਹਿਮਾ ਹੈ। ਤੇ ਨਿਹੰਗ ਸਿੰਘ ਦੇ ਪੜ੍ਹਦੇ ਰਗੜੋ ਰਗੜੀ ਹੋਈ, ਨੰਗਾ ਨੰਗਾ ਭੁੱਖਾ ਰਹਿਓ ਨਾ ਕੋਈ। ਹਰਾ ਹਰਾ ਕਿਹਾ ਹੈ, ਗੁਰੂ ਨਾਨਕ ਦੇ ਘਰ ਵਿਆਹ ਹੈ, ਵਿਆਹ ਤੇ ਆਪੇ ਹੋ ਜਾਣਾ ਹੈ ਜਦੋਂ ਪਤਾ ਹੀ ਕੁਛ ਨਾ ਲੱਗਾ ਜ਼ਿਆਦਾ ਪੀ ਲਿਆ ਤੇ। ਇਸ ਵਾਸਤੇ ਇਹ ਤੁਬਕਿਆਂ ਨਾਲ ਪੀਣ ਵਾਲੀ ਚੀਜ਼ ਹੈ, ਥੋੜਾ ਪੀਣ ਵਾਲੀ ਚੀਜ਼ ਹੈ। ਗੁਰੂ ਖਾਲਸਾ ਜੀ ਹੁਣ ਖੰਘ ਵਾਲੀ ਦਵਾਈ ਹੈ। ਸਾਡੇ ਕੋਲ ਇੱਕ ਸਿੰਘ ਰਹਿੰਦਾ ਹੈ, ਉਹਨੂੰ ਅਮਲ ਲੱਗਾ ਹੈ, ਮਾਲਵੇ ਦਾ ਹੈ, ਤੇ ਅਮਲ ਉਹਨੇ ਖਾ ਖਾ ਕੇ ਆਪਣੀ ਪੈਲੀ ਵੀ ਵੇਚ ਵੱਟ ਲਈ ਤੇ ਹੁਣ ਉਹ ਸੰਥਿਆ ਕਰਨ ਆ ਗਿਆ ਵੀ ਮੈਨੂੰ ਸੰਥਿਆ ਕਰਾ ਦਿਓ। ਤੇ ਪਹਿਲੋਂ ਤੇ ਮੈਂ ਆਖਿਆ ਵੀ ਅਸੀਂ ਅਮਲੀ ਬੰਦੇ ਨੂੰ ਰੱਖਦੇ ਨਹੀਂ, ਸਾਡੀ ਜਥੇ ਦੀ ਮਰਜ਼ਾਦਾ ਹੈ। ਤੇ ਉਹਨੇ ਪੈਰ ਫੜੇ, ਨਾਮ ਉਹਦਾ ਨਿਹਾਲ ਸਿੰਘ ਜੇ, ਸਮਾਧਾ ਬਾਬਾ ਨੌ ਸਿੰਘ ਰਹਿੰਦਾ ਜੇ। ਉਹ ਕਹਿੰਦਾ ਨਾ ਮੈਨੂੰ ਘਰ ਦੇ ਰੱਖਦੇ ਤੇ ਨਾ ਬਾਹਰ ਦੇ, ਮੈਂ ਬਾਣਾ ਨਿਹੰਗਾ ਸਿੰਘਾਂ ਵਾਲਾ ਪਾਇਆ, ਮੈਂ ਜਾਵਾਂ ਕਿੱਧਰ ਹੈ। ਮੈਨੂੰ ਤਰਸ ਜਿਹਾ ਆ ਗਿਆ, ਮੈਂ ਕਿਹਾ ਚੱਲ ਸੁੱਖਾ ਪੀ ਲਿਆ ਕਰ ਤੇ ਹੋਰ ਨਾ ਖਾਵੀਂ ਕੁਝ। ਤੇ ਉਹ ਸੁੱਖਾ ਪੀਣ ਲੱਗਾ।
ਇੱਕ ਦਿਨ ਮੈਨੂੰ ਖੰਘ ਜਿਹੀ ਲੱਗੀ ਤੇ ਮੈਂ ਦਵਾਈ ਲਈ ਤੇ ਉਹ ਢੱਕਣ ਇੱਕ ਪੀਤਾ, ਉਹ ਵੇਂਹਦਾ ਸੀ। ਉਹ ਕਹਿੰਦਾ ਮੈਨੂੰ ਵੀ ਦੇ ਦਿਓ। ਮੈਂ ਕਿਹਾ ਖੌਰਿਆ ਇਹਨੂੰ ਵੀ ਖੰਘ ਖੁੰਘ ਲੱਗੀ ਹੋਊ, ਇਹਨੇ ਵੀ ਪੀਣੀ ਹੈ। ਉਹਨੇ ਉਹ ਸੀਸੀ ਫੜੀ ਤੇ ਝੀਕ ਲਾਈ, ਦਵਾਂ ਝੀਕਾਂ ਚ ਅੰਦਰ, ਤੇ ਫੇਰ ਕਹਿੰਦਾ ਫੁੱਲ ਖਿੜ ਗਏ ਹੁਣ। ਤੇ ਮੈਨੂੰ ਪਤਾ ਲੱਗਾ ਵੀ ਇਹਦੇ ਨਾਲ ਨਸ਼ਾ ਹੋ ਜਾਂਦਾ, ਫੁੱਲ ਤੇ ਆਪੇ ਖਿੜ ਜਾਣੇ ਹਨ ਜਦੋਂ ਅੰਦਰ ਚਲੇ ਗਈ। ਜਿਹੜੀ ਢੱਕਣ ਹੈ ਜੀ ਉਹਨੂੰ ਅਸੀਂ ਪੀ ਜਾਂਗੇ ਸੀਸੀ ਤੇ ਸਾਨੂੰ ਆਪੇ ਹੀ ਉਹਨੇ ਕਮਲਿਆਂ ਕਰਨਾ ਹੈ। ਰੋਟੀ ਹੈ, ਦਵਾਂ ਦੀ ਲੋੜ ਦਸ ਖਾ ਲਾਂਗੇ, ਮੰਜੇ ਤੇ ਆਪੇ ਲੇਟਣਾ ਹੈ। ਢੰਗ ਹੈ ਕਿਸੇ ਵੀ ਵਸਤੂ ਨੂੰ ਛਕਣ ਦਾ, ਕੋਈ ਮਰਿਆਦਾ ਹੈ। ਮਰਿਆਦਾ ਤੋਂ ਬਾਹਰ ਹੋਵਾਂਗੇ ਤੇ ਉਹ ਗੁਰੂ ਖਾਲਸਾ ਜੀ ਬੁਰੀ ਹੈ ਚੀਜ਼, ਉਹ ਗੁਰੂ ਖਾਲਸਾ ਜੀ ਦੁੱਖ ਦੇਣ ਵਾਲੀ ਹੈ ਚੀਜ਼। ਪੀੜ ਦੀ ਦਵਾਈ ਹੈ, ਵੱਧ ਖਾਵਾਂਗੇ ਨਸ਼ਾ ਜਿਹਾ ਹੋ ਜਾਂਦਾ ਹੈ। ਜ਼ੁਕਾਮ ਦੀ ਦਵਾਈ ਹੈ, ਜ਼ਿਆਦਾ ਖਾ ਲਵਾਂਗੇ ਤੇ ਡਿੱਗਦੇ ਫਿਰਾਂਗੇ। ਇਹ ਐਂਟੀਬਾਇਓਟਿਕ ਦਵਾਈ ਹੈ। ਜ਼ਖਮ ਹੋ ਜਾਵੇ ਤੇ ਸੁੱਖਾ ਪੀ ਲਓ, ਜਾਂ ਉਹ ਸੁੱਖਾ ਰਗੜ ਕੇ ਨੁਕਦਾ ਉੱਤੇ ਲਾ ਦਿਓ ਤੇ ਜ਼ਖਮ ਸੁੱਕ ਜਾਂਦਾ ਹੈ। ਇਸ ਵਾਸਤੇ ਗੁਰੂ ਖਾਲਸਾ ਜੀ ਗੱਲ ਤੇ ਮੈਂ ਇਹ ਕੀਤੀ ਸੀ ਵੀ ਸਾਡਾ ਤੇ ਸੁੱਖਾ ਲੋਕਾਂ ਮਸ਼ਹੂਰ ਕਰ ਦਿੱਤਾ ਹੈ ਤੇ ਸਾਨੂੰ ਤੇ ਬਦਨਾਮ ਹੀ ਸੁੱਖੇ ਦੇ ਕਰ ਦਿੱਤਾ। ਸਾਡੀ ਡੁੱਬਦਿਆਂ ਦੀ ਬੇੜੀ ਜਿਹੜੀ ਆ ਨਾ, ਉਹ ਬਾਬਾ ਪਾਲਾ ਸਿੰਘ ਜੀ ਤਾਰ ਗਏ ਆ। ਤੇ ਬਰਸੀ ਤੇ ਸਾਨੂੰ ਨਿਹੰਗ ਸਿੰਘਾਂ ਨੂੰ ਮਨਾਉਣੀ ਚਾਹੀਦੀ ਆ। ਪਰ ਮੈਂ ਜਦੋਂ ਗੱਲ ਸ਼ੁਰੂ ਕੀਤੀ ਸਾਡੇ ਨਿਹੰਗ ਸਿੰਘ ਹੀ ਬਾਹਰ ਭੱਜ ਗਏ ਵੀ ਗੱਲ ਤੇ ਤੁਹਾਡੀ ਹੋਣੀ ਹੈ ਤੇ ਤੁਸੀਂ ਬਾਹਰ ਚਲੇ ਗਏ। ਇਹਦੇ ਵਿਚਾਰਿਆਂ ਮੰਨੀ ਜਾਣਾ ਹੈ, ਮਾੜੇ ਚੰਗੇ ਜਿੱਦਾਂ ਦੇ ਵੀ ਹੈਗੇ ਆ, ਇਹਨਾਂ ਤੇ ਖਾਲਸਾ ਜੀ ਤੁਹਾਨੂੰ ਮੰਨਣਾ ਹੀ ਮੰਨਣਾ ਹੈ। ਇਸ ਵਾਸਤੇ ਆਓ ਜੋ ਗੁਰਾਂ ਮੁਖਵਾਕ ਬਖਸ਼ਿਆ ਹੈ, ਦੋ ਚਾਰ ਮਿੰਟਾਂ ਵਿੱਚ ਉਹਦੇ ਅਰਥ ਸੁਣੀਏ। ਤੇ ਫਿਰ ਮਹਾਂਪੁਰਖ ਕਹਿੰਦੇ ਹੁੰਦੇ ਸੀ ਸਾਡਾ ਜਥਾ, ਵੱਡੇ ਮਹਾਂਪੁਰਖ ਜਲੰਧਰ ਵਾਲਿਆਂ ਦਾ ਜਥਾ, ਜਲੰਧਰੀਏ ਆ ਗਏ ਨੇ, ਸਾਡੇ ਆ ਗਏ ਨੇ, ਸਾਡੇ ਆਪਣਿਆਂ ਦਾ ਜਥਾ।